ਹਾਂਜੀ ਬਾਈ ਜੀ, ਆਹ ਜੋ ਤੁਸੀਂ ਕੋਠੀ ਦੇਖ ਰਹੇ ਹੋ, ਇਹ ਤੇਰਾਂ ਸੌ ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੈ ਜੀ ਤੇ ਇਹਦੇ ਤੇ ਪੰਦਰਾਂ ਲੱਖ ਰੁਪਇਆ ਖਰਚਾ ਆਇਆ ਜੀ। ਹੁਣ ਤੱਕ ਕੰਮ ਕੰਪਲੀਟ ਹੈ ਜੀ ਸਾਰਾ। ਜੋੜੀਆਂ ਵਗੈਰਾ ਲੱਗ ਗਈਆਂ ਜੀ, ਫਰਸ਼ ਵਗੈਰਾ ਲੱਗਿਆ ਹੋਇਆ, ਟਾਈਲਸ ਵਗੈਰਾ ਸਾਰੀ ਤੇ ਸ਼ੀਸ਼ੇ ਵਗੈਰਾ ਸਾਰਾ, ਅੰਦਰੋਂ ਪਲਾਸਟਰ ਵੀ ਹੈ ਤੇ ਕੱਲਾ ਛੱਤ ਦਾ ਅਲੱਗ ਤੋਂ ਕੰਮ, ਜੇ ਡਾਊਨ ਸੀਲਿੰਗ ਪੀਓਪੀ ਕਰਾਉਣੀ ਹੈ, ਉਹ ਬਾਈ ਨੇ ਹਜੇ ਨਹੀਂ ਕਰਾਈ। ਤੇ ਵੈਸੇ ਲਾਈਟ ਵਗੈਰਾ ਸਾਰੀ ਫਿਟਿੰਗ ਵਗੈਰਾ ਹੋਈ ਹੋਈ ਹੈ ਤੇ ਤੁਹਾਨੂੰ ਕੋਠੀ ਅੰਦਰ ਤੋਂ ਵੀ ਦਿਖਾਵਾਂਗੇ। ਬਾਈ ਸੀਮਤ ਜਿਹਾ ਏਰੀਆ ਬਣਾਇਆ ਬਾਈ ਨੇ, ਬਹੁਤ ਵਧੀਆ। ਉਹ ਸਾਈਡ ਤੇ ਤੁਸੀਂ ਗੇਟ ਦੇਖ ਰਹੇ ਹੋ ਛੋਟਾ ਜਿਹਾ, ਉਹ ਵਾਸ਼ਰੂਮ ਦਾ ਇੱਧਰ ਬਾਹਰ ਕੱਢਿਆ ਹੋਇਆ ਗੇਟ ਹੈ ਜੀ, ਜੇ ਕੋਈ ਮਹਿਮਾਨ ਅਲੱਗ ਤੋਂ ਇੱਧਰ ਯੂਜ਼ ਕਰਨਾ ਚਾਹੁੰਦਾ। ਇੱਕ ਲੌਬੀ 'ਚ ਵੀ ਹੈ ਗੇਟ ਉਹਦਾ। ਆ ਜੋ ਡਰਾਇੰਗ ਰੂਮ ਤੋਂ ਐਂਟਰ ਹੁੰਨੇ ਆ, ਆਹ ਦੇਖੋ ਜੀ, ਆਹ ਡਰਾਇੰਗ ਡਰਾਇੰਗ ਰੂਮ ਆ ਗਿਆ, ਖੁੱਲ੍ਹਾ ਏਰੀਆ ਡਰਾਇੰਗ ਰੂਮ ਦਾ। ਤੇ ਇਹਦਾ ਇੱਕ ਗੇਟ ਲੌਬੀ ਦੇ ਵਿੱਚ ਵੀ ਨਿਕਲਦਾ, ਉਹ ਦੇਖੋ ਪਰਦੇ ਪਾਏ ਪਏ ਜਿੱਥੇ। ਤੇ ਬਹੁਤ ਖੁੱਲ੍ਹਾ ਡਰਾਇੰਗ ਰੂਮ ਆ ਤੇਰਾਂ ਬਾਈ ਬਾਰਾਂ ਦਾ ਜੀ। ਇੱਧਰ ਪੋਰਚ ਵਾਲੇ ਸਾਈਡ ਤੋਂ ਆਪਾਂ ਐਂਟਰ ਹੁੰਨੇ ਆ। ਜੋੜੀਆਂ ਵਗੈਰਾ ਵਾਸਤੇ ਬਹੁਤ ਵਧੀਆ ਲੱਕੜ ਵਰਤੀ ਬਾਈ ਕਹਿੰਦਾ ਘਰੀਂ ਕੰਮ ਕਰਾਇਆ ਸਾਰਾ। ਤੇ ਇੱਧਰੋਂ ਕਿਚਨ ਦਾ ਏਰੀਆ ਆ ਗਿਆ ਜੀ ਲੈਫਟ ਸਾਈਡ ਤੇ। ਕਿਚਨ 'ਚ ਵੀ ਤੇ ਸਾਰਾ ਸ਼ੈਲਫ ਵਗੈਰਾ ਪਾ ਕੇ ਬਾਈ ਹੋਰੀ ਰਿਹਾਇਸ਼ ਕਰ ਰੱਖੀ ਹੈ ਭਰਾ ਹੋਰਾਂ ਨੇ। ਤੇ ਇਹਦੇ ਤੇ ਬਾਈ ਕਹਿੰਦਾ ਪੇਂਟ ਵਗੈਰਾ ਅਸੀਂ ਤਾਂ ਨਹੀਂ ਕਰਾਇਆ ਕਿਉਂਕਿ ਸ਼ੋਰਾ ਸਲਾਬ ਦੀ ਹਜੇ ਦਿੱਕਤ ਆਉਂਦੀ ਆ। ਬਣੇ ਨੂੰ ਅੱਠ ਨੌ ਮਹੀਨੇ ਹੋਏ ਨੇ ਮਕਾਨ ਨੂੰ ਤੇ ਸਾਲ ਡੇਢ ਕੁ ਸਾਲ ਬਾਅਦ ਆਪਾਂ ਪੇਂਟ ਵਗੈਰਾ ਵੀ ਕਰਾ ਸਕਦੇ ਹਾਂ। ਉਧਰ ਸਟੋਰ ਆ ਗਿਆ ਜੀ ਰਸੋਈ ਦੇ ਨਾਲ ਹੀ। ਉਹ ਦੋ ਬੈੱਡਰੂਮ ਆ ਗਏ ਜੀ ਸਾਹਮਣੇ ਤੇ ਲੌਬੀ ਦਾ ਏਰੀਆ ਬਹੁਤ ਖੁੱਲ੍ਹਾ ਗਾ। ਆਜੋ ਤੁਹਾਨੂੰ ਦਿਖਾਉਣੇ ਆ। ਇੱਧਰ ਬੈੱਡਰੂਮ ਆ ਗਿਆ ਜੀ ਫਸਟ, ਇਹਦੇ ਨਾਲ ਵਾਸ਼ਰੂਮ ਅਟੈਚ ਹੈ ਜੀ, ਇਹਦੇ ਨਾਲ ਵਾਸ਼ਰੂਮ ਅਟੈਚ ਹੈ। ਬੈੱਡਰੂਮ ਵੀ ਬਾਰਾਂ ਬਾਈ ਤੇਰਾਂ ਦੇ ਨੇ, ਖੁੱਲ੍ਹੇ ਖੁੱਲ੍ਹੇ ਬੈੱਡਰੂਮ ਹੈ ਜੀ ਦੋਨੇ। ਇਹਦੇ ਨਾਲ ਵਾਸ਼ਰੂਮ ਅਟੈਚ ਆ ਗਿਆ, ਤੁਸੀਂ ਦੇਖ ਰਹੇ ਹੋ। ਤੇ ਇੱਧਰੋਂ ਤੁਹਾਨੂੰ ਦੂਸਰਾ ਬੈੱਡਰੂਮ ਵੀ ਹੁਣ ਦਿਖਾ ਰਹੇ ਆ। ਤੇ ਬਾਈ ਤੇਰਾਂ ਸੌ ਸਕੁਅਰ ਫੁੱਟ ਸੀਮਤ ਏਰੀਆ ਦੇ ਵਿੱਚ ਬਾਈ ਨੇ ਸਾਰਾ ਕੰਮ ਕੰਪਲੀਟ ਕਰਤਾ ਪੱਥਰ ਵਗੈਰਾ ਤੋਂ ਲੈ ਕੇ ਤੇ ਪੰਦਰਾਂ ਲੱਖ ਰੁਪਈਆ ਬਾਈ ਕਹਿੰਦਾ ਲੱਗ ਗਿਆ ਜੀ। ਤੁਹਾਨੂੰ ਨੰਬਰ ਵੀ ਦੇਵਾਂਗੇ ਜੋ ਠੇਕੇਦਾਰ ਨੇ ਕੋਠੀ ਬਣਾਈ ਹੈ ਇਹ। ਤੇ ਆਹ ਦੇਖੋ ਜੀ, ਸੈਕਿੰਡ ਬੈੱਡਰੂਮ ਆ ਗਿਆ ਤੇ ਬਹੁਤ ਖੁੱਲ੍ਹੇ ਬੈੱਡਰੂਮ ਨੇ ਜੀ, ਦੋ bedroom, kitchen, drawing drawing room ਆ ਗਿਆ, ਸਟੋਰ ਆ ਗਿਆ, ਪੋਰਚ ਦਾ ਏਰੀਆ ਵੀ ਖੁੱਲ੍ਹਾ। ਬਾਕੀ ਵਿਹੜਾ ਬਾਈ ਦਾ ਬਾਹਰ ਥੋੜ੍ਹਾ ਜਿਹਾ ਘੱਟ ਖੁੱਲ੍ਹਾ ਗਾ। ਤੇ ਚਾਰ ਦੀਵਾਰੀ ਲਾ ਕੇ ਬਾਈ ਕਹਿੰਦਾ ਪੰਦਰਾਂ ਲੱਖ ਰੁਪਈਆ ਆ ਗਿਆ ਚਾਰ ਦੀਵਾਰੀ ਮਾਰ ਕੇ ਜੀ। ਤੇ ਉਹ ਦੇਖੋ ਵਾਸ਼ਰੂਮ ਕਾਮਨ ਵੀ ਰੱਖਿਆ ਹੋਇਆ ਪੌੜੀਆਂ ਦੇ ਨੀਚੇ, ਤੁਸੀਂ ਦੇਖ ਰਹੇ ਸੀ। ਜੋ ਬਾਹਰ ਤੁਹਾਨੂੰ ਗੇਟ ਦਿਖਾਇਆ ਸੀ, ਉਹ ਬਾਹਰ ਵੀ ਨਿਕਲਦਾ ਸੀ ਇੱਕ, ਇੱਧਰ ਵੀ। ਆਜੋ ਉੱਪਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਆ। ਉੱਪਰ ਬਾਈ ਨੇ ਇੱਕ ਹੋਰ ਬਹੁਤ ਘੈਂਟ ਕੰਮ ਕੀਤਾ ਹੋਇਆ, ਨਾਲੇ ਤਾਂ ਚਵਾਰੇ ਦਾ ਚਵਾਰਾ, ਨਾਲੇ ਜਿਹੜੀ ਮਮਟੀ ਕਹਿੰਦੇ ਨੇ ਆਪਾਂ ਪੌੜੀਆਂ ਛੱਤਦੇ ਹਾਂ, ਉਹਦੇ ਨਾਲ ਜਗ੍ਹਾ ਨੂੰ ਥੋੜ੍ਹਾ ਜ਼ਿਆਦਾ ਛੱਤ ਲਿਆ, ਕਿਉਂਕਿ ਇੱਧਰ ਗਰਿੱਲ ਵਗੈਰਾ ਲਾ ਕੇ ਉੱਚੀ ਜਾਂ ਇਹਨੂੰ ਕੈਬਨ ਬਣਾ ਕੇ ਆਪਾਂ ਕੈਬਨ ਜਿੱਦਾਂ ਲਾ ਦਿੰਦੇ ਹਾਂ ਤੇ ਕੈ ਉਹਦਾ ਕੈਬਨ ਬਣਾ ਕੇ ਆਪਾਂ ਚੁਬਾਰੇ ਦੀ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਐਲੂਮੀਨੀਅਮ ਵਗੈਰਾ ਦਾ ਕੈਬਨ ਲਾ ਕੇ, ਜਿਵੇਂ ਆਪਾਂ ਆਫਿਸ 'ਚ ਨਹੀਂ ਲਾ ਦਿੰਦੇ, ਉੱਦਾਂ ਬਹੁਤ ਵਧੀਆ ਯੂਜ਼ਰ ਹੋ ਜੂਗਾ। ਨਾਲੇ ਤਾਂ ਬਾਹਰੋਂ ਲੁੱਕ ਦਿੰਦਾ ਚੁਬਾਰੇ ਦੀ, ਨਾਲੇ ਅੰਦਰੋਂ ਚੁਬਾਰੇ ਤੌਰ 'ਤੇ ਦੋ ਕਮਰੇ ਵੀ ਡਹਿ ਸਕਦੇ ਆ, ਦੋ ਮੰਜੇ ਵੀ ਡਹਿ ਸਕਦੇ ਆ। ਤੇ ਇੱਧਰੋਂ ਆ ਗਿਆ ਜੀ ਉੱਪਰ, ਉੱਪਰਲਾ ਏਰੀਆ।
ਖੁੱਲ੍ਹਾ ਏਰੀਆ, ਜਾਲੀ ਜੂਲੀ ਬਹੁਤ ਘੈਂਟ ਲਾਈ ਹੈ ਬਾਈ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਦਾ ਨੰਬਰ ਦੇਵਾਂਗੇ ਜਿਨ੍ਹਾਂ ਨੇ ਕੋਠੀ ਬਣਾਈ ਹੈ, ਠੇਕੇਦਾਰ ਸਾਹਿਬ ਦਾ। ਤੇ ਜੇ ਤੁਸੀਂ ਵੀ ਕੋਠੀ ਬਣਵਾਉਣਾ ਚਾਹੁੰਦੇ ਹੋ ਇੱਦਾਂ ਦੀ ਤਾਂ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।